ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news, ਜਿੱਥੇ ਕਿ ਸਤਲੁਜ ਦਰਿਆ ਦਾ ਕਹਿਰ, ਸਤਲੁਜ ਦਰਿਆ ਦੇ ਪਾਣੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਕਾਫੀ ਜ਼ਿਆਦਾ ਲੋਕਾਂ ਨੂੰ ਹੜ੍ਹ ਦੀ ਮਾਰ ਦਾ ਝੱਲਣੀ ਪੈ ਰਹੀ ਹੈ। ਉੱਥੇ ਹੜ੍ਹ ਦੀ ਮਾਰ ਝੱਲਣ ਦੇ ਬਾਵਜੂਦ ਵੀ ਸਾਡੇ ਨਾਲ ਵੀਰ ਹਲਕਾ ਖਡੂਰ ਸਾਹਿਬ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਪਹੁੰਚੇ ਨੇ। ਉਹ ਸਾਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕੀ ਸੰਦੇਸ਼ ਹੈ। ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕਿਹੜਾ ਏਰੀਆ ਆਪਣਾ ਤੇ ਕਿੱਥੋਂ ਚੱਲ ਕੇ ਤੁਸੀਂ ਆਏ ਹੋ?
ਆਪਾਂ ਜੀ ਆਏ ਜੀ ਤਰਨਤਾਰਨ ਸਾਹਿਬ ਤੋਂ ਤੇ ਪਿੰਡ ਆਪਣਾ ਵਾ ਵੈਰੋਵਾਲ, ਜਲਾਲਾਬਾਦ ਲਾਗੇ ਹੀ ਆਪਣੇ ਪਿੰਡ ਆ, ਗਵਾਂਢੀ ਪਿੰਡ ਆ, ਅਸੀਂ ਸਾਰੇ ਆਏ ਆ।
ਜਿੰਨੇ ਆਪਣੇ ਸੱਦੇ ਨੂੰ ਹੀ
ਅੱਛਾ ਜੀ, ਜਿਹੜੇ ਤੁਸੀਂ ਸੰਗਤ ਆਏ ਹੋ ਉਹ ਵਾਸਤੇ ਕਿੰਨੇ ਕੁੱਲ ਮੈਂਬਰ ਹੈ?
ਜਿੰਨਾ ਸਾਡਾ ਗਰੁੱਪ
ਹਾਂਜੀ, ਅਸੀਂ ਜੀ 16 ਟਰੈਕਟਰ ਲੈ ਕੇ ਆਏ ਆ।
ਤੇ 50 ਲਗਭਗ ਮੈਂਬਰ ਆ ਜੀ।
ਹਾਂਜੀ,
ਅੱਛਾ ਜੀ, ਤੇ ਕਾਹਦੀ ਸੇਵਾ ਲੈ ਕੇ ਆਏ ਤੁਸੀਂ?
ਅਸੀਂ ਮਿੱਟੀ ਦੀ ਲੈ ਕੇ ਆਏ, ਬੋਰੇ ਲੈ ਕੇ ਆਏ, ਦੋ ਟਰਾਲੇ ਬੋਰਿਆਂ ਦੇ ਤੇ ਬਾਕੀ ਮਿੱਟੀ।
ਅੱਛਾ ਜੀ, ਠੀਕ ਹੈ ਜੀ। ਜਿਹੜੀ ਵੀ ਸੰਗਤ ਆ ਰਹੀ ਉਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੋ ਦੇਣਾ ਚਾਹਾਂਗੇ ਜੀ, ਜਿੱਦਾਂ ਵੀ ਸਾਡਾ ਆਪ ਦਾ ਖੁਦ ਦਾ ਵੀ ਸਾਡਾ ਨੁਕਸਾਨ ਹੋਇਆ, ਬਿਆਸ ਦਰਿਆ ਸਾਡੇ ਇਦਾਂ ਹੀ ਕਹਿਰ ਸਾਡੇ ਕਰਨ ਡਿਆ ਬਿਆਸ ਦਰਿਆ।
ਅੱਛਾ ਜੀ, ਅੱਛਾ ਜੀ,
ਕੋਈ ਪਤਾ ਨਹੀਂ ਵੀ ਸਾਡੇ ਪੈਲੀਆਂ 'ਚ ਦਰਿਆ ਨਹੀਂ ਬਣ ਜਾਣਾ, ਜਿੱਦਾਂ ਦਰਿਆ ਵਗਣ ਡਿਆ ਵਾ। ਸਾਡਾ ਸਾਰਾ ਨੁਕਸਾਨ ਹੋ ਗਿਆ, ਪਰ ਅਸੀਂ ਜਦੋਂ ਵੀਡੀਓ ਵੇਖਦੇ ਆ, ਲੋਕਾਂ ਦੇ ਘਰ ਡੁੱਬੇ ਆ, ਸਾਰਾ ਨੁਕਸਾਨ ਹੋਇਆ ਲੋਕਾਂ ਦਾ, ਵੇਖਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਦੁੱਖ ਹੁੰਦਾ।
ਕੋਈ ਆਸ ਨਹੀਂ ਉਹਨੂੰ। ਬਹੁਤ ਦੁੱਖ ਹੁੰਦਾ ਜੀ।
ਫਿਰ ਅਸੀਂ ਮੁੰਡਿਆਂ ਨੇ ਸਲਾਹ ਕੀਤੀ ਵੀ ਕੋਈ ਨਾ ਕੋਈ ਯੋਗਦਾਨ ਪਾਈਏ।
ਅੱਛਾ ਜੀ,
ਠੀਕ ਹੈ ਜੀ, ਭਾਵੇਂ ਪੂਰਾ ਇੱਕ ਹੀ ਖੜੀਏ, ਉਹ ਵੀ ਯੋਗਦਾਨ ਪੈਂਦਾ ਜੀ। ਅਸੀਂ 16 ਮਿੱਟੀ ਦੇ ਟਰਾਲੇ ਲੈ ਕੇ ਆਏ ਆ, ਮੁੜ ਕੇ ਇੱਥੇ ਬੋਰੇ ਲੈ ਕੇ ਆਏ ਲੱਦ ਕੇ, ਸਾਰੀ ਸੇਵਾ ਅਸੀਂ ਕੀਤੀ ਹੈ ਜੀ। ਸੰਦੇਸ਼ ਅਸੀਂ ਇਹੋ ਦੇਣਾ ਚਾਹੁੰਦੇ ਆ ਵੀ ਜੇ ਕਿਸੇ ਦਾ ਕੋਈ ਕਿੱਲਾ ਨੁਕਸਾਨ ਹੋ ਗਿਆ ਵਾ, ਉਹ ਕਵੇ, ਉਹ ਕਵੇ ਵੀ ਮੇਰਾ ਆਪਦਾ ਨੁਕਸਾਨ ਹੋ ਗਿਆ, ਮੈਂ ਉੱਥੇ ਨਹੀਂ ਜਾਣਾ।
ਘਰੇ ਨਾ ਬਹੋ,
ਉਹਨੂੰ ਸੰਦੇਸ਼ ਦੇਣਾ ਚਾਹੁੰਦੇ ਆ ਵੀ ਆਪਣਾ ਤੇ ਚਲੋ ਆਪਾਂ 5 ਸਾਲ ਪਿਛਾਂਹ ਚਲ ਗਏ ਆ, ਲੋਕ ਚਲ ਗਏ ਆ 50-50 ਸਾਲ ਬਾਅਦ।
ਲੋਕਾਂ ਦੇ ਸਾਹਮਣੇ ਘਰ ਆ।
ਤੇ ਇੱਕ ਵੀਰ ਦਾ ਕਰੋੜ ਦਾ ਕਿੱਲਾ ਪੈਲੀ ਸੀ, ਦੂਜਾ ਕੋਠੀ ਪਾਈ ਉਹਨੇ, ਉਹ ਸਾਰੀ ਰੁੜ ਗਈ।
ਅੱਛਾ ਜੀ,
9 ਕਿੱਲੇ, 9 ਕਿੱਲਿਆਂ ਚ ਦਰਿਆ ਬਣ ਗਿਆ। ਉਹ ਵੀਰ ਕਿੱਥੇ ਜਾਊਗਾ? ਹੁਣ ਤਾਂ ਮੇਰੇ ਡਾਕੂਮੈਂਟ ਹੀ ਕੱਢ ਲੈਣ ਤੋਂ, ਡਾਕੂਮੈਂਟ ਨਹੀਂ ਕੱਢਣ ਦਿੱਤੇ। ਏਦਾਂ ਦੀਆਂ ਵੀਡੀਓ ਵੇਖ ਕੇ ਰੋਣ ਆਉਂਦਾ ਵਾ ਜੀ। ਇਸੇ ਕਰਕੇ ਅਸੀਂ ਸੇਵਾ ਲੈ ਕੇ ਆਏ ਆ ਵੀ ਸਾਰੇ ਰਲ ਮਿਲ ਕੇ ਜੇ ਆਪਣਾ ਪੰਜਾਬ ਹੈ ਨਾ, ਪੰਜਾਬ ਨਾਲ ਕਿਸੇ ਨੇ ਨਹੀਂ ਖੜਨਾ, ਨਾ ਕੋਈ ਸਰਕਾਰ ਕੋਈ ਕਰਨ ਡਈ ਆ, ਨਾ ਕੋਈ ਕੁਛ।
ਕਿ ਪੰਜਾਬ ਨਾਲ ਪੰਜਾਬ ਨਹੀਂ ਖੜਨਾ ਵਾ ਜੀ, ਕੋਈ ਬਾਹਰੋਂ ਨਹੀਂ ਆਉਣ ਡਿਆ। ਠੀਕ ਹੈ ਜੀ, ਇਹ ਗੱਲ ਇਹ ਸੰਦੇਸ਼ ਆ ਵੀ ਆਪਾਂ ਨੂੰ ਇਹ ਜੰਗ ਜਿੱਤਣੀ ਪੈਣੀ ਆ, ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਊ।
ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਪੀੜਤਾਂ ਲਈ ਰਾਸ਼ਨ ਆ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ ਕਹਿਣਾ ਇਦਾਂ ਚਾਹਾਂਗੇ ਵੀ ਜਿੱਦਾਂ ਆਪਣਾ ਪਿੰਡ ਆ, ਜਿਹੜੇ ਲਾਗਲੇ ਪਿੰਡ ਆ ਨਾ, ਜਿਨ੍ਹਾਂ ਨੂੰ ਪਹਿਲੋਂ ਪਾਣੀ ਚੜਦਾ, ਮੁੜ ਕੇ ਲਾਸਟ ਤੇ ਜਿਹਨਾਂ ਚੜਦਾ, ਜਿਨ੍ਹਾਂ ਨੂੰ ਲਾਸਟ ਚੜਦਾ ਉਹਨਾਂ ਨੂੰ ਸਾਰਾ ਕੁਝ ਮਿਲ ਜਾਂਦਾ, ਜਿਨ੍ਹਾਂ ਦੇ ਪਹਿਲੋਂ ਨੁਕਸਾਨ ਹੋ ਗਿਆ ਉਹਨਾਂ ਨੂੰ ਕੁਝ ਨਹੀਂ। ਕਈ ਘਰ ਇਦਾਂ ਦੇ ਹੈਗੇ ਆ ਜਿਨ੍ਹਾਂ ਘਰ ਕੁਝ ਵੀ ਨਹੀਂ ਪਹੁੰਚਿਆ ਇੱਥੇ।
ਤੇ ਬੇਨਤੀ ਇਹ ਕੀਤੀ
ਠੀਕ ਹੈ ਜੀ, ਉਹ ਸੜਕ ਤੇ ਹੀ ਆਉਂਦੇ ਆ, ਸੜਕ ਤੇ ਵੰਡ ਕੇ ਚੱਲ ਜਾਂਦੇ ਆ, ਗਾੜੀ ਕੋਈ ਆਉਂਦਾ ਨਹੀਂ ਆ, ਬੇੜੀਆਂ ਦਾ ਪ੍ਰਬੰਧ ਨਹੀਂਗਾ ਤੇ ਸਾਰਾ ਕੁਝ ਹੋਣਾ ਚਾਹੀਦਾ ਵਾ। ਜਿੰਨੇ ਵੀ ਆ, ਜੇ ਕਿਸੇ ਦੇ ਘਰੇ ਕੋਈ ਸੰਦ ਖਲੋਤਾ ਵਾ ਜਿਹਨੇ ਨਾ ਨਾ ਵਰਤਿਆ ਤੇ ਉਹ ਕਿਸੇ ਕੰਮ ਦਾ ਨਹੀਂ, ਕੋਈ ਫਾਇਦਾ ਨਹੀਂ 10-10 ਲੱਖ ਦੇ ਆਪਾਂ ਨੂੰ ਸੰਦ ਲੈਣ ਦਾ।
ਕੋਈ ਫਾਇਦਾ ਨਹੀਂ।
ਇੱਥੇ ਲਿਆਓ ਮਿੱਟੀ, ਇੱਕ ਟਰਾਲੀ ਲਿਆਣ ਕੇ ਇੱਥੇ ਸੁੱਟ ਦਿਓ, ਤੁਹਾਡੀ ਸੇਵਾ ਕਬੂਲ ਹੋਊਗੀ।
ਮਹਾਰਾਜ ਨੇ ਸੰਦ ਦਿੱਤੇ ਆਪਾਂ ਨੂੰ,
ਇਹ ਮਹਾਰਾਜ ਨੇ ਆਪਾਂ ਨੂੰ ਸਭ ਕੁਝ ਦਿੱਤਾ ਵਾ ਤੇ ਮਹਾਰਾਜ ਹੀ ਕਰਾਉਣ ਡਿਆ ਸਭ ਕੁਝ, ਇਹ ਆਪਾਂ ਨਹੀਂ ਕਰਨ ਡਿਆ।
ਇਹ ਮਹਾਰਾਜ ਹੀ ਕਰਾਉਣ ਡਿਆ ਵਾ। ਇਹ ਨਾ ਸੋਚੋ ਵੀ ਸਾਡੇ ਕੋਲ ਗਾਂਹ ਦਾ ਕੀ ਸੋਚਾਂਗੇ, ਸਾਡੇ ਕੋਲ ਪੈਸੇ ਹੈ ਨਹੀਂ ਆ। ਬਸ ਭੁੱਖੇ ਨਹੀਂ ਮਰਦੇ, ਆਪਣੇ ਡਰਮ ਭਰੇ ਆ ਜਿਹੜੇ ਆਪਾਂ ਪਾਣੀ ਤੋਂ ਬਿਨਾਂ ਵਾ ਨਾ, ਸਾਨੂੰ ਪਤਾ ਸਾਡੇ ਪਾਣੀ ਨਹੀਂ ਆਉਣਾ। ਸਾਡੇ ਡਰਮ 6 ਮਹੀਨੇ ਜਿੰਨਾ ਚਿਰ ਇਹ ਬਾਹਰ ਜਿਹੜੇ ਭਰਾ ਬੈਠੇ ਕੋਈ ਨਾ ਕੋਈ ਰੋਟੀ ਪਾਣੀ ਆਪਣਾ ਕਰਨਗੇ ਹੀ। ਹਿੰਮਤ ਨਾ ਹਾਰੋ। ਅਸੀਂ ਇਹੋ ਬੇਨਤੀ ਕਰਦੇ ਆ ਵੀ ਤੁਸੀਂ ਗਰੁੱਪ ਨਾ ਬਣਾਓ ਵੀ ਅਸੀਂ ਆਹ ਪਿੰਡ ਦੀ ਸੇਵਾ ਕਰਨ ਦੇ ਆ, ਉਹਦੇ ਵਿੱਚ 15,000 ਪਵਾ ਲਿਆ, 20 ਪਵਾ ਲਿਆ ਤੇ ਅਗਾੜੀ ਕੀਤਾ ਕੁੱਖ ਨਹੀਂ। ਠੀਕ ਆ, ਜਿਹੜੇ ਭਰਾ NRI, ਖਾਸ ਕਰ NRIਆਂ ਨੂੰ ਬੇਨਤੀ ਕਰਦੇ ਆ ਵੀ ਜੇ ਤੁਸੀਂ ਪੈਸੇ ਪਾਉਂਦੇ ਆ ਨਾ, ਤੁਹਾਡਾ ਹੱਕ ਬਣਦਾ ਵਾ, ਤੁਸੀਂ ਸਾਰੇ ਜਾਣੇ ਆਪਣਾ ਹਿਸਾਬ ਲਓ, ਭਾਊ ਤੁਹਾਡੇ ਪੈਸੇ ਕਿੱਥੇ ਜਾਂਦੇ ਆ। ਠੀਕ ਆ, ਅਸੀਂ 16 ਟਰੈਕਟਰ ਲੈ ਕੇ ਆਏ ਆ। ਵੇਖੋ ਵੀਰ ਜੀ, 10-12 ਪੈਲੀਆਂ ਇਹਦੀਆਂ ਡੁੱਬੀਆਂ, ਕੋਈ 5-7 ਮੇਰੀਆਂ ਡੁੱਬੀਆਂ, 7.5 ਕਿੱਲੇ ਮੇਰੇ ਕਾਰ ਕਰਾ ਕੇ, ਮਤਲਬ ਕਿ ਕੋਈ ਸਾਡੇ ਨਾਲ ਉਹ ਟਰੈਕਟਰ ਭਾਜੀ ਕਿਰਾਏ ਵਾਲਾ ਵਾ, ਮਤਲਬ ਕਿ ਉਹ ਕਿਰਾਇਆ ਕਰਦਾ ਵਾ, ਉਹਦਾ ਤੇਲ ਵੀ ਉਹਨੇ ਕੋਲੋਂ ਪਾਇਆ ਵਾ। ਉਹ ਆਂਦਾ ਜੇ ਹੋਰ ਫੇਰੇ ਲਾਉਣੇ ਪੈਣਗੇ ਉਹ ਵੀ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਲਾਵਾਂਗੇ ਜੀ ਫੇਰੇ
ਬਾਕੀ
ਵਾਹਿਗੁਰੂ ਜੀ ਕੀ
ਹੋਰ ਇਹ ਕੰਮ ਨਹੀਂ ਵੀ
ਇਹੋ ਬੇਨਤੀ ਕਰਦੇ ਆ, ਮੈਪ ਵੇਖੋ, ਸਾਰੇ ਕਬੂਨ ਦੇ ਮੈਪ ਆ, ਜਿਹੜਾ ਦਰਿਆ ਦੇ ਕੰਢੇ ਤੇ ਆ ਨਾ, ਉਹਨੂੰ ਪਾਣੀ ਪਹਿਲਾਂ ਬਚਾਓ, ਬੰਨ ਤੋਂ ਸਾਹਮਣੇ ਉਹ ਆਪਣਾ ਲੈ ਆਉਣ।
ਫਤਿਹ। ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜਿਓਂ
ਐਡੀ ਵੀ ਕੋਈ ਗੱਲ ਨਹੀਂ ਆ, ਐਡੀ ਛੇਤੀ ਬੰਦਾ ਨਹੀਂ ਡਿੱਗਦਾ।
ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਣ ਵਾਲੇ ਭਾਈ ਜੋਗਿੰਦਰ ਸਿੰਘ ਦੇ ਪੁੱਤਰ ਭਾਈ
ਜਿਹੜੇ ਦੂਰ ਆ ਉਹਨਾਂ ਨੂੰ ਤੁਸੀਂ ਸੇਵਾ ਕਰੋ, ਬਾਕੀ ਕੰਮ ਥੋੜਾ ਲੰਮਾ ਚੱਲਣਾ ਵਾ, ਕਾਹਲੇ ਨਾ ਪਾਓ।
ਰੱਬ ਨਾ ਕਰੇ ਜੇ ਕੰਮ ਹੁੰਦਾ ਵਾ ਤੇ ਇੰਨਾ ਘਰ ਤੱਕ ਕਿਸੇ ਨੇ ਨਹੀਂ ਪਹੁੰਚਣਾ।
ਜਰਮਨਦੀਪ ਸਿੰਘ, ਸੋ ਕਾਫੀ ਜਥੇ ਵੱਡੇ ਜਥੇ ਸਮੇਤ ਆਏ ਆ।
ਕਿੰਨੇ ਨਹੀਂ ਪਹੁੰਚਣਾ ਅਸੀਂ ਤਾਂ ਭਾਜੀ, ਕੌਣ ਪਹੁੰਚੂਗਾ? ਕੋਈ ਇੱਟ ਨਹੀਂ ਲੈ ਕੇ ਦਿੰਦਾ।
ਸਾਰੇ ਸੰਗਤ ਦਾ, ਸਾਰੇ ਸਿੰਘਾਂ ਦਾ ਬਹੁਤ ਧੰਨਵਾਦ।
ਬਾਕੀ ਸਾਰਾ ਤੁਹਾਨੂੰ ਪਤਾ, ਸਿਆਣੇ ਆ ਤੁਸੀਂ, ਬਸ ਮਾੜੀਆਂ ਜਿਹੀਆਂ ਅੱਖਾਂ ਖੋਲੋ, ਕੋਈ 10-12 ਲੱਖ ਦਾ ਸੰਦ ਲੈਣ ਦਾ ਫਾਇਦਾ ਨਹੀਂ ਆ।
ਸੋ।